ਮੈਂ ਆਪਣੇ ਪਿੰਡ ਦੇ ਮੁੰਡੇ ਨੂੰ ਪਿਆਰ ਕਰਦੀ ਸੀ ਤੇ ਮੈਂ ਉਹਨੂੰ ਮੋਟਰ ਤੇ ਮਿਲਣ ਚਲੀ ਗਈ ਸੀ ਤੇ ਸਾਡੇ ਘਰ ਇਸ ਗੱਲ ਬਾਰੇ ਪਤਾ ਲੱਗ ਗਿਆ ਸੀ, ਕਿਉਂਕਿ ਮੇਰੇ ਘਰ ਦੇ ਬਾਅਦ ਵਿੱਚ ਉੱਠ ਗਏ ਸੀ। ਮੈਂ ਤਾਂ ਘਰਦਿਆਂ ਨੂੰ ਨੀਂਦ ਦੀਆਂ ਗੋਲੀਆਂ ਪਾ ਕੇ ਗਈ ਸੀ, ਪਰ ਮੇਰੇ ਡੈਡੀ ਨੇ ਦੁੱਧ ਨਾ ਪੀਤਾ ਸੀ, ਜਿਸ ਕਰਕੇ ਡੈਡੀ ਉੱਠ ਗਏ ਤੇ ਉਹਨਾਂ ਨੇ ਸਾਰੇ ਪਰਿਵਾਰ ਨੂੰ ਉਠਾ ਦਿੱਤਾ ਤੇ ਸਾਰਿਆਂ ਨੂੰ ਮੇਰੇ ਘਰੋਂ ਜਾਣ ਬਾਰੇ ਪਤਾ ਲੱਗ ਗਿਆ। ਤੇ ਜਦੋਂ ਮੈਂ ਵਾਪਸ ਆਈ ਤਾਂ ਸਾਰਿਆਂ ਨੇ ਮੈਨੂੰ ਫੜ ਲਿਆ ਤੇ ਬਹੁਤ ਜ਼ਿਆਦਾ ਕੁੱਟਿਆ। ਇਹ ਗੱਲ ਸਾਰੇ ਪਿੰਡ ਵਿੱਚ ਫੈਲ ਗਈ ਸੀ। ਮੇਰੀ ਸਾਰੇ ਪਿੰਡ 'ਚ ਬੜੀ ਬਦਨਾਮੀ ਹੋ ਗਈ ਸੀ। ਮੈਂ ਉਦੋਂ ਦਸਵੀਂ 'ਚ ਪੜ੍ਹਦੀ ਸੀ ਜਦੋਂ ਇਹ ਸਭ ਹੋਇਆ ਸੀ। ਮੈਂ ਬੜਾ ਪਛਤਾ ਰਹੀ ਸੀ। ਘਰਦਿਆਂ ਨੇ ਮੈਨੂੰ ਸਕੂਲੋਂ ਵੀ ਹਟਾ ਲਿਆ ਸੀ। ਸਾਡੀ ਜੁਆਇੰਟ ਫੈਮਿਲੀ ਸੀ। ਮੇਰੇ ਤਾਏ ਨੇ ਇਹ ਫੈਸਲਾ ਲਿਆ ਸੀ ਕਿ ਕੁੜੀ ਨੂੰ ਇੱਥੇ ਨਹੀਂ ਰੱਖਣਾ, ਕਿਸੇ ਰਿਸ਼ਤੇਦਾਰੀ 'ਚ ਤੋਰ ਦੇਵੋ ਤੇ ਜਲਦੀ ਤੋਂ ਜਲਦੀ ਇਹਦੇ ਲਈ ਕੋਈ ਰਿਸ਼ਤਾ ਵੇਖ ਕੇ ਇਹਦਾ ਵਿਆਹ ਕਰ ਦੇਵੋ। ਜੇ ਇੱਕ ਦੋ ਸਾਲ ਇੱਦਾਂ ਹੀ ਲੰਘ ਗਏ ਤਾਂ ਇਹਦਾ ਕਿਸੇ ਨੇ ਰਿਸ਼ਤਾ ਨਹੀਂ ਲੈਣਾ। ਮੇਰੀ ਮੰਮੀ ਇਸ ਗੱਲ ਦੀ ਟੈਨਸ਼ਨ ਵਿੱਚ ਬਹੁਤ ਰੋਂਦੀ ਰਹਿੰਦੀ ਸੀ ਤੇ ਮੈਨੂੰ ਵੀ ਬਹੁਤ ਮਿਹਣੇ ਮਾਰਦੀ ਸੀ ਕਿ ਤੂੰ ਸਾਡੀ ਬੇਇੱਜ਼ਤੀ ਕਰਵਾ ਦਿੱਤੀ ਆ। ਹੁਣ ਤਾਂ ਮੈਨੂੰ ਵੀ ਬੜਾ ਪਛਤਾਵਾ ਹੁੰਦਾ ਸੀ, ਪਰ ਹੁਣ ਕੀ ਫਾਇਦਾ ਸੀ, ਹੁਣ ਤਾਂ ਸਾਰੇ ਪਿੰਡ ਵਿੱਚ ਗੱਲ ਉੱਡ ਗਈ ਸੀ। ਹੁਣ ਘਰਦਿਆਂ ਨੇ ਫੈਸਲਾ ਕੀਤਾ ਸੀ ਮੈਨੂੰ ਮੇਰੀ ਮਾਸੀ ਕੋਲ ਛੱਡ ਦਿੱਤਾ ਜਾਵੇ। ਤਾਇਆ ਕਹਿੰਦਾ ਸੀ ਕਿ ਜਿੰਨਾ ਟਾਈਮ ਇਹਦੇ ਲਈ ਰਿਸ਼ਤਾ ਨਹੀਂ ਲੱਭਦਾ, ਓਨਾ ਟਾਈਮ ਇਹ ਉੱਥੇ ਹੀ ਰਹੂਗੀ ਤੇ ਹੋ ਸਕਿਆ ਤਾਂ ਉੱਥੇ ਹੀ ਇਹਦਾ ਵਿਆਹ ਕਰ ਦੇਵਾਂਗੇ, ਕਿਉਂਕਿ ਇੱਥੇ ਤਾਂ ਪਿੰਡ ਦੇ ਲੋਕਾਂ ਨੇ ਰਿਸ਼ਤਾ ਸਿਰੇ ਨਹੀਂ ਚੜ੍ਹਨ ਦੇਣਾ। ਪਰ ਮੈਂ ਨਹੀਂ ਜਾਣਾ ਚਾਹੁੰਦੀ ਸੀ। ਧੱਕੇ ਨਾਲ ਮੈਨੂੰ ਮਾਸੀ ਕੋਲ ਛੱਡ ਦਿੱਤਾ ਤੇ ਮਾਸੀ ਨੂੰ ਸਾਰੀ ਗੱਲ ਦੱਸ ਦਿੱਤੀ ਸੀ ਤੇ ਮਾਸੀ ਨੇ ਮੇਰੇ ਤੇ ਬੜੀ ਪਾਬੰਦੀ ਲਗਾ ਕੇ ਰੱਖੀ ਸੀ। ਮੈਨੂੰ ਫੋਨ ਦੇ ਨੇੜੇ ਤੇੜੇ ਵੀ ਨਹੀਂ ਲੱਗਣ ਦਿੰਦੇ ਸੀ, ਕਿਉਂਕਿ ਮਾਸੀ ਨੂੰ ਡਰ ਸੀ ਕਿ ਕਿਤੇ ਮੈਂ ਦੁਬਾਰਾ ਉਸ ਮੁੰਡੇ ਨਾਲ ਗੱਲ ਨਾ ਕਰ ਲਵਾਂ। ਉਸ ਦਿਨ ਤੋਂ ਬਾਅਦ ਮੈਂ ਉਹਦੇ ਨਾਲ ਗੱਲ ਨਹੀਂ ਕਰੀ ਸੀ। ਮੈਂ ਕਈ ਵਾਰ ਕੋਸ਼ਿਸ਼ ਤਾਂ ਕੀਤੀ ਸੀ, ਪਰ ਮੈਂ ਹਰ ਵਾਰ ਨਾਕਾਮ ਰਹੀ ਸੀ, ਕਿਉਂਕਿ ਘਰਦਿਆਂ ਨੇ ਮੇਰੇ ਤੇ ਬੜੀ ਪਾਬੰਦੀ ਲਾ ਰੱਖੀ ਸੀ ਤੇ ਮਾਸੀ ਵੀ ਬੜੀ ਚੁਸਤ ਸੀ। ਉਹ ਵੀ ਮੇਰੇ ਤੇ ਹਰ ਟਾਈਮ ਧਿਆਨ ਰੱਖਦੀ ਸੀ। ਉਹ ਮੈਨੂੰ ਸਾਰਾ ਦਿਨ ਕੰਮ ਵਿੱਚ ਹੀ ਲਾਈ ਰੱਖਦੀ ਸੀ। ਮਾਸੜ ਵੀ ਮੈਨੂੰ ਸਮਝਾਉਂਦਾ ਸੀ ਕਿ ਹੁਣ ਤੂੰ ਦੁਬਾਰਾ ਇਹ ਗਲਤੀ ਨਾ ਕਰੀਂ, ਪਰ ਹੁਣ ਮੈਂ ਇਹ ਗਲਤੀ ਦੁਬਾਰਾ ਕੀ ਕਰਨੀ ਸੀ, ਕਿਉਂਕਿ ਹੁਣ ਤਾਂ ਮੇਰੇ ਤੇ ਪਾਬੰਦੀ ਹੀ ਬਹੁਤ ਜ਼ਿਆਦਾ ਲੱਗੀ ਹੋਈ ਸੀ। ਮਾਸੀ ਮੇਰੇ ਕੋਲੋਂ ਘਰ ਦਾ ਸਾਰਾ ਕੰਮ ਕਰਵਾਉਂਦੀ ਸੀ। ਜਦੋਂ ਮੈਂ ਉਹਨੂੰ ਥੋੜ੍ਹਾ ਜਿਹਾ ਕੰਮ ਤੋਂ ਜਵਾਬ ਦੇ ਦਿੰਦੀ ਸੀ ਤਾਂ ਉਹ ਮੈਨੂੰ ਕਹਿ ਦਿੰਦੀ ਸੀ ਕਿ ਤੈਨੂੰ ਮੁੰਡਿਆਂ ਨੂੰ ਮਿਲਣ ਦਾ ਤਾਂ ਬਥੇਰਾ ਪਤਾ, ਤੈਨੂੰ ਕੰਮ ਵਾਰੀ ਮੌਤ ਪੈਂਦੀ ਆ। ਮਾਸੀ ਨੂੰ ਤਾਂ ਇੱਕ ਨੌਕਰਾਣੀ ਮਿਲ ਗਈ ਸੀ। ਉਹ ਸਾਰਾ ਦਿਨ ਮੈਨੂੰ ਕੰਮ ਵਿੱਚ ਲਾਈ ਰੱਖਦੀ ਸੀ ਤੇ ਮੈਨੂੰ ਕਹਿੰਦੀ ਸੀ ਕਿ ਜੇ ਤੇਰੀ ਮਾਂ ਨੇ ਤੈਨੂੰ ਇਸ ਤਰ੍ਹਾਂ ਕੰਮ ਵਿੱਚ ਲਾਇਆ ਹੁੰਦਾ ਤਾਂ ਸ਼ਾਇਦ ਤੂੰ ਅੱਜ ਆਹ ਕੰਮ ਨਾ ਕਰਦੀ, ਤੈਨੂੰ ਇਹ ਚੀਜ਼ਾਂ ਦੀ ਵਿਹਲ ਨਾ ਮਿਲਦੀ। ਮਾਸੜ ਉਹਨੂੰ ਕਹਿਣ ਲੱਗ ਜਾਂਦਾ ਸੀ ਕਿ ਚੱਲ ਹੁਣ ਜੋ ਹੋ ਗਿਆ ਹੋ ਗਿਆ, ਤੂੰ ਵਾਰ-ਵਾਰ ਇਹਨੂੰ ਮਿਹਣੇ ਕਿਉਂ ਮਾਰਦੀ ਰਹਿੰਦੀ ਆ? ਮੈਨੂੰ ਮਾਸੀ ਤੇ ਬੜਾ ਗੁੱਸਾ ਆਉਂਦਾ ਸੀ, ਪਰ ਹੁਣ ਮੈਂ ਕੀ ਕਰ ਸਕਦੀ ਸੀ? ਮੈਂ ਤਾਂ ਉੱਥੇ ਫਸੀ ਹੋਈ ਸੀ, ਮੈਨੂੰ ਤਾਂ ਉੱਥੇ ਰਹਿ ਕੇ ਕੰਮ ਕਰਨਾ ਹੀ ਪੈਣਾ ਸੀ। ਜਦੋਂ ਮੰਮੀ ਮੈਨੂੰ ਫੋਨ ਕਰਦੀ ਸੀ ਤਾਂ ਮੈਂ ਮੰਮੀ ਨੂੰ ਫੋਨ ਤੇ ਸਾਰਾ ਕੁਝ ਦੱਸਦੀ ਸੀ, ਤਾਂ ਮੰਮੀ ਕਹਿ ਦਿੰਦੀ ਸੀ ਕੋਈ ਗੱਲ ਨਹੀਂ, ਤੇਰੀਆਂ ਮਾਵਾਂ ਵਰਗੀ ਆ।
ਉੱਥੇ ਹੁਣ ਮੇਰਾ ਬਿਲਕੁਲ ਵੀ ਮਨ ਨਹੀਂ ਲੱਗਦਾ ਸੀ, ਪਰ ਫਿਰ ਵੀ ਮੈਨੂੰ ਮਜਬੂਰੀ ਕਰਕੇ ਰਹਿਣਾ ਪੈਂਦਾ ਸੀ। ਮਾਸੀ ਨੇ ਆਪਣੀਆਂ ਕਈ ਗੁਆਂਢਣਾਂ ਨੂੰ ਮੇਰੇ ਰਿਸ਼ਤੇ ਬਾਰੇ ਕਿਹਾ, ਪਰ ਮੇਰੀ ਪੜ੍ਹਾਈ ਨੂੰ ਵੇਖ ਕੇ ਕਿਸੇ ਨੇ ਵੀ ਮੇਰਾ ਰਿਸ਼ਤਾ ਕਰਾਉਣ ਲਈ ਹਾਂ ਨਾ ਕੀਤੀ, ਕਿਉਂਕਿ ਅੱਜ ਕੱਲ੍ਹ ਸਭ ਪੜ੍ਹੀ ਲਿਖੀ ਕੁੜੀ ਭਾਲਦੇ ਨੇ, ਪਰ ਮੈਂ ਸਿਰਫ ਨੌ ਪੜ੍ਹੀ ਸੀ। ਦਸਵੀਂ ਕਲਾਸ ਵਿੱਚੋਂ ਮੈਨੂੰ ਸਕੂਲੋਂ ਹਟਾ ਲਿਆ ਸੀ। ਮੇਰੀ ਮਾਸੀ ਦੇ ਦੋਵੇਂ ਮੁੰਡੇ ਕਾਲਜ ਵਿੱਚ ਪੜ੍ਹਦੇ ਸੀ। ਇੱਕ ਦਿਨ ਰਾਤ ਦਾ ਟਾਈਮ ਸੀ, ਕੋਠੇ ਉੱਪਰ ਬੜਾ ਹਨੇਰਾ ਸੀ। ਮੈਂ ਕੋਠੇ ਉੱਪਰ ਜਾ ਕੇ ਬੈਠ ਗਈ ਤੇ ਮੈਂ ਆਪਣੇ ਲੰਘੇ ਵਕਤ ਬਾਰੇ ਸੋਚਣ ਲੱਗੀ ਕਿ ਕਾਸ਼ ਮੈਂ ਇਹ ਗਲਤੀ ਨਾ ਕਰਦੀ ਤਾਂ ਮੈਂ ਆਪਣੇ ਘਰ ਹੁੰਦੀ ਤੇ ਹੁਣ ਮੈਨੂੰ ਘਰ ਦਾ ਕੋਈ ਵੀ ਮੂੰਹ ਨਹੀਂ ਲਾਉਂਦਾ। ਮੈਂ ਆਪਣੇ ਆਪ ਨੂੰ ਬੜਾ ਇਕੱਲਾ ਮਹਿਸੂਸ ਕਰਨ ਲੱਗੀ, ਕਿਉਂਕਿ ਮਾਸੀ ਵੀ ਮੇਰੇ ਨਾਲ ਬੜਾ ਸਖਤੀ ਨਾਲ ਪੇਸ਼ ਆਉਂਦੀ ਸੀ ਤੇ ਘਰਦਿਆਂ ਨੇ ਤਾਂ ਵੈਸੇ ਹੀ ਮੈਨੂੰ ਉੱਥੇ ਛੱਡ ਦਿੱਤਾ ਸੀ, ਉਹਨਾਂ ਨੂੰ ਵੀ ਮੈਂ ਬੋਝ ਲੱਗਦੀ ਸੀ। ਸ਼ਾਇਦ ਗਲਤੀ ਤਾਂ ਮੇਰੀ ਹੀ ਸੀ, ਪਰ ਹੁਣ ਮੈਂ ਉਹਨੂੰ ਬਦਲ ਨਹੀਂ ਸਕਦੀ ਸੀ। ਜਦੋਂ ਮੈਂ ਕੋਠੇ 'ਤੇ ਬੈਠੀ ਬੈਠੀ ਰੋਣ ਲੱਗ ਪਈ ਤਾਂ ਮੇਰੇ ਮੋਢੇ 'ਤੇ ਕਿਸੇ ਨੇ ਹੱਥ ਰੱਖਿਆ। ਉੱਥੇ ਹਨੇਰਾ ਹੋਣ ਕਰਕੇ ਮੈਨੂੰ ਪਤਾ ਨਹੀਂ ਲੱਗਿਆ ਕਿ ਮੈਨੂੰ ਪਿੱਛੋਂ ਦੀ ਕਿਹਨੇ ਆ ਕੇ ਫੜਿਆ ਆ। ਜਦੋਂ ਮੈਂ ਪਿੱਛੇ ਵੱਲ ਵੇਖਿਆ ਤਾਂ ਉਹ ਮਾਸੜ ਸੀ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਰੋਈ ਕਿਉਂ ਜਾਂਦੀ ਆ, ਤੂੰ ਆਪਣੇ ਆਪ ਨੂੰ ਇਕੱਲਾ ਨਾ ਸਮਝ, ਮੈਂ ਹਮੇਸ਼ਾ ਤੇਰੇ ਨਾਲ ਆ। ਉਹਨਾਂ ਦੇ ਮੂੰਹੋਂ ਇਹ ਸੁਣ ਕੇ ਮੈਂ ਆਪਣੇ ਮਾਸੜ ਦੇ ਗਲ ਲੱਗ ਕੇ ਰੋਣ ਲੱਗ ਪਈ। ਮੈਂ ਮਾਸੜ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਮੈਂ ਆਪਣੇ ਦਿਲ ਦੀ ਸਾਰੀ ਭੜਾਸ ਰੋ ਰੋ ਕੇ ਕੱਢ ਲਈ। ਮੈਂ ਮਾਸੜ ਨੂੰ ਕਿਹਾ ਕਿ ਮੈਂ ਜਾਣਬੁੱਝ ਕੇ ਕੁਝ ਨਹੀਂ ਕੀਤਾ, ਬਸ ਮੈਨੂੰ ਇਹ ਗੱਲਾਂ ਦੀ ਸਮਝ ਨਹੀਂ ਸੀ, ਮੇਰੇ ਕੋਲੋਂ ਗਲਤੀ ਹੋ ਗਈ ਆ, ਪਰ ਸਾਰੇ ਮੈਨੂੰ ਇਹਦੀ ਬਹੁਤ ਵੱਡੀ ਸਜ਼ਾ ਦੇ ਰਹੇ ਆ, ਮੈਂ ਪੜ੍ਹਨਾ ਚਾਹੁੰਦੀ ਆ। ਮਾਸੜ ਕਹਿਣ ਲੱਗਾ ਕਿ ਜੋ ਹੋਣਾ ਸੀ ਹੋ ਗਿਆ, ਮੈਨੂੰ ਪਤਾ ਕਿ ਤੇਰੀ ਕੋਈ ਗਲਤੀ ਨਹੀਂ ਆ, ਤੂੰ ਮੁੰਡੇ ਪਿੱਛੇ ਲੱਗ ਗਈ ਸੀ, ਪਰ ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਆ, ਇੱਥੇ ਜੋ ਮਰਜ਼ੀ ਤੈਨੂੰ ਕੋਈ ਕੁਝ ਵੀ ਕਹੇ, ਪਰ ਮੈਂ ਹਮੇਸ਼ਾ ਤੇਰਾ ਸਾਥ ਦਊਂਗਾ। ਮਾਸੜ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਮੈਨੂੰ ਬੜਾ ਚੰਗਾ ਲੱਗਾ ਤੇ ਕਿੰਨਾ ਟਾਈਮ ਮੈਂ ਮਾਸੜ ਦੀ ਬੁੱਕਲ ਵਿੱਚ ਹੀ ਬੈਠੀ ਰਹੀ। ਮਾਸੜ ਮੈਨੂੰ ਕਹਿਣ ਲੱਗਾ ਕਿ ਮੈਂ ਤੇਰੇ ਦਿਲ ਦੀ ਹਰ ਗੱਲ ਨੂੰ ਸਮਝਦਾ, ਤੈਨੂੰ ਪਤਾ ਜੋ ਦਿਲ ਦੀ ਗੱਲ ਸਮਝਦਾ ਹੁੰਦਾ ਉਹ ਤੁਹਾਨੂੰ ਪਿਆਰ ਕਰਦਾ ਹੁੰਦਾ ਆ। ਮੈਨੂੰ ਮਾਸੜ ਦੇ ਇਹ ਕਹਿਣ 'ਤੇ ਥੋੜ੍ਹੀ ਸ਼ਰਮ ਜਿਹੀ ਆਈ। ਫਿਰ ਮਾਸੜ ਕਹਿਣ ਲੱਗਾ ਕਿ ਤੂੰ ਮੇਰੇ ਮੂੰਹ ਵੱਲ ਵੇਖ ਤੇ ਮੇਰੀਆਂ ਅੱਖਾਂ ਵਿੱਚ ਪੜ੍ਹ, ਮੇਰੀਆਂ ਅੱਖਾਂ ਵਿੱਚ ਤੇਰੇ ਲਈ ਬਹੁਤ ਪਿਆਰ ਆ। ਜਦੋਂ ਤੈਨੂੰ ਕੋਈ ਵੀ ਕੁਝ ਕਹਿੰਦਾ ਮੇਰੇ ਕੋਲੋਂ ਸਹਿ ਨਹੀਂ ਹੁੰਦਾ, ਪਰ ਮੈਨੂੰ ਇਹ ਸਭ ਗੱਲਾਂ ਸੁਣ ਕੇ ਹੋਰ ਤਰ੍ਹਾਂ ਹੋ ਰਿਹਾ ਸੀ। ਮੈਂ ਮਾਸੜ ਨੂੰ ਕਿਹਾ, ਮਾਸੜ ਜੀ ਮੈਂ ਤਾਂ ਤੁਹਾਨੂੰ ਆਪਣੇ ਡੈਡੀ ਵਾਂਗ ਸਮਝਦੀ ਹਾਂ। ਮਾਸੜ ਮੈਨੂੰ ਕਹਿਣ ਲੱਗਾ ਕਿ ਫਿਰ ਕੀ ਹੋਇਆ ਕਿ ਜੇ ਮੈਂ ਤੇਰੇ ਪਿਓ ਦੀ ਉਮਰ ਦਾ ਆ, ਪਿਆਰ ਤਾਂ ਕਿਸੇ ਨਾਲ ਵੀ ਹੋ ਸਕਦਾ। ਮੈਨੂੰ ਨਹੀਂ ਪਤਾ ਲੱਗਾ ਮੈਨੂੰ ਕਦੋਂ ਤੇਰੇ ਨਾਲ ਪਿਆਰ ਹੋ ਗਿਆ। ਮੈਂ ਤੇਰੇ ਨਾਲ ਆਪਣੀ ਨਵੀਂ ਦੁਨੀਆ ਵਸਾਉਣਾ ਚਾਹੁੰਦਾ। ਮੈਂ ਉੱਥੋਂ ਉੱਠ ਕੇ ਪਰੇ ਹੋ ਗਈ ਕਿਉਂਕਿ ਮੈਨੂੰ ਇਹ ਸਭ ਚੰਗਾ ਨਹੀਂ ਲੱਗ ਰਿਹਾ ਸੀ। ਮੈਂ ਜਲਦੀ ਜਲਦੀ ਪੌੜੀਆਂ ਉਤਰ ਗਈ ਤੇ ਥੱਲੇ ਚਲੀ ਗਈ।
ਅਗਲੇ ਦਿਨ ਸਵੇਰੇ ਜਦੋਂ ਮਾਸੜ ਮੇਰੇ ਸਾਹਮਣੇ ਆਇਆ ਤਾਂ ਮੈਨੂੰ ਬੜੀ ਸੰਗ ਲੱਗ ਰਹੀ ਸੀ। ਮੈਂ ਮਾਸੜ ਨਾਲ ਕੋਈ ਗੱਲਬਾਤ ਨਾ ਕੀਤੀ, ਉਹਨਾਂ ਨੇ ਵੀ ਮੈਨੂੰ ਕੁਝ ਨਾ ਕਿਹਾ। ਪਰ ਇੱਕ ਗੱਲ ਮੈਂ ਨੋਟ ਕੀਤੀ ਸੀ ਕਿ ਮਾਸੜ ਹਰ ਕੰਮ ਵਿੱਚ ਮੇਰੀ ਬੜੀ ਮਦਦ ਕਰਦੇ ਸੀ। ਜਦੋਂ ਮਾਸੀ ਮੈਨੂੰ ਗੁੱਸੇ 'ਚ ਬੋਲਦੀ ਸੀ ਤਾਂ ਮਾਸੜ ਉਸੇ ਟਾਈਮ ਮਾਸੀ ਨੂੰ ਚੁੱਪ ਕਰਾ ਦਿੰਦੇ ਸੀ, ਕਿਉਂਕਿ ਮਾਸੀ ਮਾਸੜ ਤੋਂ ਡਰਦੀ ਸੀ। ਇੱਕ ਹਫ਼ਤਾ ਲੰਘ ਗਿਆ ਸੀ, ਮਾਸੜ ਨੇ ਕਦੇ ਵੀ ਮੈਨੂੰ ਕੋਈ ਗੱਲ ਨਾ ਕਹੀ। ਮਾਸੜ ਮੇਰੀ ਇੰਨੀ ਫਿਕਰ ਕਰਦੇ ਸੀ, ਇਹ ਵੇਖ ਕੇ ਮੈਨੂੰ ਵੀ ਮਾਸੜ 'ਤੇ ਪਿਆਰ ਆਉਣ ਲੱਗ ਪਿਆ। ਪਤਾ ਹੀ ਨਹੀਂ ਲੱਗਾ ਕਦੋਂ ਮੈਂ ਆਪਣਾ ਦਿਲ ਉਹਨਾਂ ਤੋਂ ਹਾਰ ਬੈਠੀ। ਮੈਂ ਇੱਕ ਦਿਨ ਮਾਸੜ ਨੂੰ ਕਿਹਾ ਕਿ ਤੁਸੀਂ ਮੇਰੀ ਕਿੰਨੀ ਫਿਕਰ ਕਰਦੇ ਹੋ, ਮੈਂ ਤੁਹਾਨੂੰ ਸਮਝਣ 'ਚ ਬਹੁਤ ਗਲਤੀ ਕਰ ਬੈਠੀ ਹਾਂ। ਮੈਂ ਤੁਹਾਨੂੰ ਗਲਤ ਸਮਝ ਬੈਠੀ ਸੀ, ਪਰ ਮੈਨੂੰ ਲੱਗਦਾ ਕਿ ਤੁਸੀਂ ਹੀ ਮੇਰੇ ਸੱਚੇ ਹਮਦਰਦ ਹੋ। ਇਸ ਘਰ ਵਿੱਚ ਹੋਰ ਤਾਂ ਮੈਨੂੰ ਕੋਈ ਨਹੀਂ ਸਮਝਦਾ, ਇਸ ਘਰ ਵਿੱਚ ਕੀ ਮੈਨੂੰ ਆਪਣੇ ਘਰ ਦੇ ਹੀ ਨਹੀਂ ਸਮਝਦੇ। ਮਾਸੜ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਇਸ ਤਰ੍ਹਾਂ ਸਾਡੀਆਂ ਨਜ਼ਦੀਕੀਆਂ ਬਹੁਤ ਵੱਧ ਗਈਆਂ। ਅਸੀਂ ਦੋਵੇਂ ਕਈ ਵਾਰ ਘਰ ਇਕੱਲੇ ਹੁੰਦੇ ਸੀ ਤਾਂ ਅਸੀਂ ਇਕੱਠੇ ਸਮਾਂ ਬਿਤਾਉਂਦੇ ਸੀ। ਹੁਣ ਮੇਰਾ ਉੱਥੇ ਬੜਾ ਮਨ ਲੱਗਦਾ ਸੀ। ਮਾਸੜ ਮੇਰੀ ਹਰ ਜ਼ਰੂਰਤ ਪੂਰੀ ਕਰਦੇ ਸੀ, ਮੈਨੂੰ ਹਰ ਚੀਜ਼ ਲਿਆ ਕੇ ਦਿੰਦੇ ਸੀ। ਬੇਸ਼ੱਕ ਮਾਸੜ ਦੀ ਉਮਰ ਮੇਰੇ ਨਾਲੋਂ ਕਾਫੀ ਵੱਡੀ ਸੀ, ਪਰ ਫਿਰ ਵੀ ਉਹ ਦੇਖਣ 'ਚ ਪੂਰੇ ਜਵਾਨ ਲੱਗਦੇ ਸੀ, ਕਿਉਂਕਿ ਉਹ ਵਧੀਆ ਬਣ ਕੇ ਰਹਿੰਦੇ ਸੀ। ਲੱਗਦਾ ਹੀ ਨਹੀਂ ਸੀ ਕਿ ਉਹਨਾਂ ਦੀ ਉਮਰ ਇੰਨੀ ਹੋਊਗੀ। ਹੁਣ ਤਾਂ ਮੇਰਾ ਆਪਣੇ ਪਿੰਡ ਜਾਣ ਨੂੰ ਵੀ ਬਿਲਕੁਲ ਮਨ ਨਹੀਂ ਕਰਦਾ ਸੀ। ਜਦੋਂ ਮੈਂ ਮਾਸੀ ਕੇ ਬਾਹਰਲੇ ਘਰ ਮੱਝਾਂ ਦਾ ਗੋਹਾ ਸੁੱਟਣ ਜਾਂਦੀ ਸੀ ਤਾਂ ਮਾਸੜ ਮੇਰੇ ਨਾਲ ਜਾਂਦੇ ਸੀ ਤੇ ਮੇਰੇ ਨਾਲ ਸਾਰਾ ਕੰਮ ਕਰਵਾ ਦਿੰਦੇ ਸੀ। ਅਸੀਂ ਦੋਵੇਂ ਮਿਲਣ ਦਾ ਬਸ ਇੱਕ ਮੌਕਾ ਭਾਲਦੇ ਰਹਿੰਦੇ ਸੀ। ਇੱਕ ਦਿਨ ਮਾਸੀ ਦੀ ਨਨਾਣ ਦੀ ਕੁੜੀ ਮਾਸੀ ਦੇ ਪਿੰਡ ਆਈ ਹੋਈ ਸੀ। ਉਹਦਾ ਨਾਮ ਪ੍ਰੀਤੀ ਸੀ। ਪ੍ਰੀਤੀ ਬੜੀ ਚਲਾਕ ਸੀ। ਉਹ ਮੇਰੇ 'ਤੇ ਬੜਾ ਧਿਆਨ ਰੱਖਦੀ ਸੀ। ਉਹ ਜਦੋਂ ਵੀ ਆਪਣੇ ਨਾਨਕੇ ਆਉਂਦੀ ਸੀ ਤਾਂ ਮੇਰੇ 'ਤੇ ਬੜਾ ਰੋਹਬ ਮਾਰਦੀ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਸਾਰਾ ਕੰਮ ਇਹੀ ਕਰਦੀ ਆ। ਇੱਕ ਦਿਨ ਉਹਨੇ ਮੈਨੂੰ ਤੇ ਮਾਸੜ ਨੂੰ ਇੱਕ ਰੂਮ 'ਚ ਇਸ ਹਾਲਤ 'ਚ ਵੇਖ ਲਿਆ ਕਿ ਉਹਨੂੰ ਸਾਡੇ 'ਤੇ ਸ਼ੱਕ ਹੋ ਗਿਆ। ਹੁਣ ਜਦੋਂ ਵੀ ਮੈਂ ਤੇ ਮਾਸੜ ਇੱਕ ਰੂਮ ਵਿੱਚ ਜਾਂਦੇ ਸੀ ਤਾਂ ਉਹ ਸਾਡੇ ਪਿੱਛੇ ਹੀ ਆ ਜਾਂਦੀ ਸੀ। ਮਾਸੜ ਵੀ ਮੈਨੂੰ ਕਹਿੰਦੇ ਸੀ ਕਿ ਰੂਬੀ, ਤੂੰ ਇਹ ਗੱਲ ਨੋਟ ਕੀਤੀ ਆ ਕਿ ਪ੍ਰੀਤੀ ਆਪਣੀ ਹਰ ਇੱਕ ਗੱਲ ਨੋਟ ਕਰਦੀ ਆ, ਆਪਾਂ ਨੂੰ ਉਹਦੇ ਕੋਲੋਂ ਬਚ ਕੇ ਰਹਿਣਾ ਪਊਗਾ। ਜਿੰਨਾ ਦਿਨ ਉਹ ਇੱਥੇ ਆ ਆਪਾਂ ਨੂੰ ਦੂਰ ਦੂਰ ਰਹਿਣਾ ਪਊਗਾ। ਅਗਲੇ ਦਿਨ ਪ੍ਰੀਤੀ ਤੇ ਮਾਸੀ ਦੋਵੇਂ ਜਣੀਆਂ ਸ਼ਹਿਰ ਚਲੀਆਂ ਗਈਆਂ, ਕਿਉਂਕਿ ਪ੍ਰੀਤੀ ਨੇ ਕੁਝ ਕੱਪੜੇ ਲੈਣੇ ਸੀ। ਇਸ ਕਰਕੇ ਮਾਸੀ ਉਹਦੇ ਨਾਲ ਚਲੀ ਗਈ। ਮੈਂ ਤੇ ਮਾਸੜ ਘਰ ਸੀ। ਜਦੋਂ ਮੈਂ ਕਮਰੇ ਵਿੱਚ ਬੈਠੀ ਸੀ ਤਾਂ ਮਾਸੜ ਨੇ ਮੈਨੂੰ ਆਪਣੇ ਕਾਫੀ ਨਜ਼ਦੀਕ ਲੈ ਆਂਦਾ, ਜਦ ਕਿ ਮੈਂ ਇਸ ਰਿਸ਼ਤੇ ਲਈ ਰਾਜ਼ੀ ਨਹੀਂ ਸੀ, ਪਰ ਫਿਰ ਵੀ ਮੇਰੇ ਨਾ ਕਹਿੰਦੇ ਹੋਏ ਉਹਨੇ ਮੇਰੇ ਨਾਲ ਪਤੀ ਪਤਨੀ ਵਾਲਾ ਰਿਸ਼ਤਾ ਬਣਾ ਲਿਆ, ਜਦ ਕਿ ਪਹਿਲਾਂ ਸਾਡੇ 'ਚ ਅਜਿਹਾ ਕੁਝ ਨਹੀਂ ਹੁੰਦਾ ਸੀ। ਇਹ ਸਭ ਹੋਣ ਤੋਂ ਬਾਅਦ ਮੈਂ ਬਹੁਤ ਡਰ ਗਈ ਸੀ। ਮੇਰੇ ਦਿਲ ਦੀ ਧੜਕਣ ਬੜੀ ਤੇਜ਼ ਹੋ ਗਈ ਸੀ। ਮੈਂ ਇਹ ਸਭ ਨਹੀਂ ਕਰਨਾ ਚਾਹੁੰਦੀ ਸੀ, ਪਰ ਫਿਰ ਵੀ ਇਹ ਸਭ ਹੋ ਗਿਆ। ਮੈਂ ਆਪਣੇ ਮਾਸੜ ਨੂੰ ਕਿਹਾ ਕਿ ਬੇਸ਼ੱਕ ਮੈਂ ਉਸ ਮੁੰਡੇ ਨਾਲ ਮੋਟਰ 'ਤੇ ਮਿਲਣ ਲਈ ਚਲੀ ਗਈ ਸੀ, ਪਰ ਉਹਨੇ ਮੇਰੀ ਮਰਜ਼ੀ ਤੋਂ ਬਿਨਾਂ ਮੇਰੇ ਨਾਲ ਕਦੇ ਵੀ ਇੱਦਾਂ ਦਾ ਰਿਸ਼ਤਾ ਨਹੀਂ ਬਣਾਇਆ ਸੀ।
ਮੈਂ ਉਹਨੂੰ ਹਰ ਵਾਰ ਰੋਕ ਦਿੰਦੀ ਸੀ ਤੇ ਉਹ ਰੁਕ ਜਾਂਦਾ ਸੀ, ਪਰ ਤੁਸੀਂ ਮੇਰੇ ਨਾਲ ਧੱਕਾ ਕੀਤਾ ਆ। ਮਾਸੜ ਕਹਿਣ ਲੱਗਾ ਕਿ ਜਦ ਆਪਾਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ ਤੇ ਇਸ ਚੀਜ਼ ਬਿਨਾਂ ਪਿਆਰ ਬਹੁਤ ਅਧੂਰਾ ਹੁੰਦਾ ਆ। ਤੂੰ ਐਵੇਂ ਨਾ ਫਿਕਰ ਕਰ, ਜਦੋਂ ਮੈਂ ਤੇਰੇ ਨਾਲ ਆ ਤੂੰ ਕਿਹੜੀ ਗੱਲ ਦੀ ਟੈਨਸ਼ਨ ਲੈਨੀ ਆ। ਮੈਂ ਮਾਸੜ ਨੂੰ ਕਿਹਾ ਕਿ ਹੁਣ ਜੇ ਤੁਸੀਂ ਮੇਰੇ ਨਾਲ ਆ ਪਤੀ ਪਤਨੀ ਵਾਲਾ ਰਿਸ਼ਤਾ ਬਣਾ ਹੀ ਲਿਆ ਤਾਂ ਤੁਹਾਨੂੰ ਮੇਰੇ ਨਾਲ ਹੀ ਵਿਆਹ ਕਰਾਉਣਾ ਪਊਗਾ। ਮਾਸੜ ਕਹਿਣ ਲੱਗਾ, ਇਹ ਕਿਹੜੀ ਪੁੱਛਣ ਵਾਲੀ ਗੱਲ ਆ, ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਹੀ ਰਹਿਣਾ ਆ। ਮਾਸੜ ਦੀ ਭੈਣ ਨੇ ਮਾਸੜ ਦਾ ਕੈਨੇਡਾ ਦਾ ਵੀਜ਼ਾ ਅਪਲਾਈ ਕੀਤਾ ਹੋਇਆ ਸੀ। ਮਾਸੜ ਕਹਿਣ ਲੱਗਿਆ, ਜਿਸ ਦਿਨ ਮੇਰਾ ਵੀਜ਼ਾ ਆ ਗਿਆ ਮੈਂ ਉੱਧਰ ਜਾ ਕੇ ਤੈਨੂੰ ਬੁਲਾ ਲੈਣਾ ਆ ਤੇ ਆਪਾਂ ਬਸ ਉੱਧਰ ਹੀ ਇਕੱਠੇ ਰਹਿਣ ਲੱਗ ਜਾਣਾ ਆ, ਕਿਉਂਕਿ ਇੱਧਰ ਆਪਾਂ ਵਿਆਹ ਨਹੀਂ ਕਰਵਾ ਸਕਦੇ, ਇੱਧਰ ਇਹ ਸਭ ਪੋਸੀਬਲ ਨਹੀਂ ਆ। ਮੈਨੂੰ ਵੀ ਮਾਸੜ 'ਤੇ ਯਕੀਨ ਹੋ ਗਿਆ ਕਿ ਉਹ ਮੇਰੇ ਨਾਲ ਹੀ ਵਿਆਹ ਕਰਵਾਉਣਗੇ, ਕਿਉਂਕਿ ਹਰ ਪੱਖ ਵਿੱਚ ਉਹ ਮੇਰਾ ਸਾਥ ਦਿੰਦੇ ਸੀ। ਇਸ ਕਰਕੇ ਮੈਨੂੰ ਉਹਨਾਂ 'ਤੇ ਬੜਾ ਯਕੀਨ ਸੀ। ਜਦੋਂ ਮਾਸੀ ਤੇ ਪ੍ਰੀਤੀ ਸ਼ਹਿਰ ਤੋਂ ਵਾਪਸ ਆਈਆਂ ਤਾਂ ਪ੍ਰੀਤੀ ਨੇ ਮਾਸੜ ਵੱਲੋਂ ਮੇਰੇ ਕੀਤੀ ਕਿਸ ਨੋਟ ਕਰ ਲਈ। ਉਹ ਕਹਿਣ ਲੱਗੀ ਕਿ ਤੁਹਾਡੀ ਗੱਲ੍ਹ ਉੱਪਰ ਕਿਸ ਚੀਜ਼ ਦਾ ਨਿਸ਼ਾਨ ਪਿਆ ਆ? ਮੈਂ ਕਿਹਾ ਕੁਝ ਨਹੀਂ, ਪਰ ਉਹਨੇ ਇਹ ਗੱਲ ਨੋਟ ਕਰ ਲਈ। ਉਹ ਕਹਿਣ ਲੱਗੀ ਕਿ ਇਹ ਕੋਈ ਮਾਮੂਲੀ ਦਾਗ ਨਹੀਂ ਆ, ਇਹ ਤਾਂ ਮੈਨੂੰ ਕੁਝ ਹੋਰ ਹੀ ਲੱਗਦਾ। ਮੈਂ ਚੁੱਪ ਕਰ ਗਈ। ਉਹਨੇ ਮਾਸੀ ਨੂੰ ਕਹਿ ਦਿੱਤਾ ਕਿ ਦੇਖੋ ਮਾਮੀ, ਤੁਹਾਡੀ ਭਾਣਜੀ ਦੇ ਮੂੰਹ ਤੇ ਕਿਹੋ ਜਿਹਾ ਨਿਸ਼ਾਨ ਆ, ਜਦੋਂ ਆਪਾਂ ਘਰ ਤੋਂ ਗਏ ਸੀ ਤਾਂ ਇਹਦੇ ਮੂੰਹ ਤੇ ਕੋਈ ਨਿਸ਼ਾਨ ਨਹੀਂ ਸੀ, ਪਰ ਹੁਣ ਵੇਖੋ। ਮਾਸੀ ਤਾਂ ਪਹਿਲਾਂ ਹੀ ਸ਼ੱਕ ਦਾ ਪਿਟਾਰਾ ਸੀ। ਮਾਸੀ ਮੈਨੂੰ ਕਹਿਣ ਲੱਗੀ, ਦੱਸ ਕੀ ਹੋਇਆ, ਤੂੰ ਕਿਤੇ ਕਿਸੇ ਮੁੰਡੇ ਨੂੰ ਤਾਂ ਨਹੀਂ ਘਰ ਬੁਲਾਇਆ? ਕਿਉਂਕਿ ਪ੍ਰੀਤੀ ਨੇ ਮਾਸੀ ਨੂੰ ਕਹਿ ਦਿੱਤਾ ਸੀ ਕਿ ਇਹ ਕਿਸ ਦਾ ਨਿਸ਼ਾਨ ਲੱਗਦਾ ਆ। ਮੈਂ ਮਾਸੀ ਨੂੰ ਕਿਹਾ ਕਿ ਤੁਹਾਡੇ ਕੁੱਤੇ ਨੂੰ ਮੈਂ ਰੋਟੀ ਪਾਉਣ ਗਈ ਸੀ, ਉਹਨੇ ਮੇਰੇ ਮੂੰਹ ਤੇ ਆਪਣੇ ਪੈਰ ਨਾਲ ਚਾਟਾ ਮਾਰ ਦਿੱਤਾ। ਇਸ ਤਰ੍ਹਾਂ ਬਹਾਨਾ ਲਾ ਕੇ ਮਸਾਂ ਮੈਂ ਬਚੀ, ਪਰ ਪ੍ਰੀਤੀ ਹੁਣ ਵੀ ਮੈਨੂੰ ਸ਼ੱਕ ਦੀ ਨਜ਼ਰ ਨਾਲ ਵੇਖ ਰਹੀ ਸੀ। ਮੈਂ ਤਾਂ ਉਹਨੂੰ ਦਿਲ ਵਿੱਚ ਗਾਲਾਂ ਕੱਢ ਰਹੀ ਸੀ ਕਿ ਕਦੋਂ ਇਹ ਆਪਣੇ ਪਿੰਡ ਜਾਵੇ ਤੇ ਮੈਨੂੰ ਸੁੱਖ ਦਾ ਸਾਹ ਆਵੇ। ਪ੍ਰੀਤੀ ਇੱਥੋਂ ਹੀ ਆਪਣੇ ਸਕੂਲ ਚਲੀ ਜਾਂਦੀ ਸੀ, ਕਿਉਂਕਿ ਇੱਥੋਂ ਵੀ ਉਹਦਾ ਸਕੂਲ ਨੇੜੇ ਪੈਂਦਾ ਸੀ। ਮੇਰਾ ਤੇ ਮਾਸੜ ਦਾ ਮਿਲਣਾ ਮਿਲਾਉਣਾ ਚੱਲਦਾ ਰਹਿੰਦਾ ਸੀ, ਕਿਉਂਕਿ ਮਾਸੀ ਨੂੰ ਸਾਡੇ ਤੇ ਬਿਲਕੁਲ ਸ਼ੱਕ ਨਹੀਂ ਸੀ। ਹੁਣ ਸਾਡੇ ਵਿੱਚ ਨਜ਼ਦੀਕੀਆਂ ਆਮ ਹੀ ਵੱਧ ਗਈਆਂ ਸੀ। ਇਹ ਕੰਮ ਰੋਜ਼ ਹੀ ਚੱਲਦਾ ਰਹਿੰਦਾ ਸੀ, ਕਿਉਂਕਿ ਮਾਸੀ ਹਰ ਟਾਈਮ ਘਰ ਨਹੀਂ ਰਹਿੰਦੀ ਸੀ। ਇੱਕ ਦਿਨ ਮੈਨੂੰ ਪਤਾ ਲੱਗਾ ਕਿ ਮੈਂ ਪ੍ਰੈਗਨੈਂਟ ਹੋ ਗਈ ਹਾਂ। ਮੈਂ ਮਾਸੜ ਦੇ ਬੱਚੇ ਦੀ ਮਾਂ ਬਣਨ ਵਾਲੀ ਸੀ। ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਤਾਂ ਮੈਂ ਮਾਸੜ ਨੂੰ ਰੂਮ ਵਿੱਚ ਖੜ੍ਹੀ ਇਹ ਗੱਲ ਦੱਸ ਰਹੀ ਸੀ। ਮਾਸੜ ਮੈਨੂੰ ਕਹਿਣ ਲੱਗਿਆ, ਪਾਗਲ ਹੋ ਗਈ ਆ ਤੂੰ, ਜਲਦੀ ਤੋਂ ਜਲਦੀ ਬੱਚੇ ਦਾ ਕੰਮ ਖਤਮ ਕਰ, ਇਸ ਤੋਂ ਪਹਿਲਾਂ ਕਿ ਕਿਸੇ ਨੂੰ ਪਤਾ ਲੱਗ ਜਾਵੇ। ਮੈਨੂੰ ਬਹੁਤ ਡਰ ਲੱਗ ਰਿਹਾ ਸੀ ਕਿਉਂਕਿ ਮੇਰੇ ਨਾਲ ਪਹਿਲੀ ਵਾਰ ਇਹ ਹੋਇਆ ਸੀ। ਮੈਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ ਸੀ ਕਿ ਹੁਣ ਮੈਂ ਕੀ ਕਰਾਂ। ਮਾਸੜ ਤੇ ਮੇਰੀਆਂ ਗੱਲਾਂ ਪ੍ਰੀਤੀ ਨੇ ਸੁਣ ਲਈਆਂ ਤੇ ਉਹ ਕਹਿਣ ਲੱਗੀ, ਹਾਏ ਇਹ ਮੈਂ ਕੀ ਸੁਣ ਰਹੀ ਹਾਂ। ਇੰਨੀ ਗੱਲ ਕਹਿ ਕੇ ਉਹ ਉੱਥੋਂ ਸਿੱਧੀ ਮਾਸੀ ਕੋਲ ਚਲੀ ਗਈ ਤੇ ਮਾਸੀ ਨੂੰ ਜਾ ਕੇ ਦੱਸਣ ਲੱਗੀ ਕਿ ਇਹ ਮਾਮੇ ਨੂੰ ਕਹਿ ਰਹੀ ਸੀ ਕਿ ਮੈਂ ਪ੍ਰੈਗਨੈਂਟ ਹਾਂ। ਮਾਸੀ ਇਹ ਗੱਲ ਸੁਣ ਕੇ ਹੈਰਾਨ ਰਹਿ ਗਈ। ਮਾਸੀ ਮੈਨੂੰ ਕਹਿਣ ਲੱਗੀ ਕਿ ਜੋ ਪ੍ਰੀਤੀ ਕਹਿ ਰਹੀ ਆ ਕੀ ਇਹ ਸੱਚ ਆ? ਮੈਂ ਕਿਹਾ ਨਹੀਂ ਨਹੀਂ, ਐਵੇਂ ਬੋਲ ਰਹੀ ਆ, ਇੱਦਾਂ ਦੀ ਕੋਈ ਗੱਲ ਨਹੀਂ ਆ। ਪ੍ਰੀਤੀ ਕਹਿਣ ਲੱਗੀ, ਮਾਮੀ ਜੇ ਤੁਹਾਨੂੰ ਯਕੀਨ ਨਹੀਂ ਤਾਂ ਮਾਮੇ ਨੂੰ ਪੁੱਛ ਲਓ।
ਕਿਉਂਕਿ ਮਾਮੇ ਨੂੰ ਇਹ ਦੱਸ ਰਹੀ ਸੀ ਕਿ ਮੈਂ ਪ੍ਰੈਗਨੈਂਟ ਆ। ਇੰਨੇ ਟਾਈਮ ਤੱਕ ਮਾਸੀ ਨੇ ਮਾਸੜ ਨੂੰ ਬੁਲਾ ਲਿਆ। ਜਦੋਂ ਮਾਸੀ ਨੇ ਮਾਸੜ ਤੋਂ ਇਹ ਗੱਲ ਪੁੱਛੀ ਤਾਂ ਮੈਂ ਹੈਰਾਨ ਰਹਿ ਗਈ, ਕਿਉਂਕਿ ਮਾਸੜ ਨੇ ਮੇਰੇ ਮੂੰਹ ਵੱਲ ਵੇਖਿਆ ਤੇ ਕਹਿਣ ਲੱਗਾ ਕਿ ਹਾਂ, ਇਹ ਗੱਲ ਸੱਚ ਆ। ਮੈਂ ਹੈਰਾਨ ਰਹਿ ਗਈ। ਮੈਨੂੰ ਲੱਗਿਆ ਸੀ ਮਾਸੜ ਮੈਨੂੰ ਬਚਾਊਗਾ, ਪਰ ਮਾਸੜ ਨੇ ਆਪ ਹੀ ਮੂੰਹੋਂ ਕਹਿ ਦਿੱਤਾ ਕਿ ਰੂਬੀ ਪ੍ਰੈਗਨੈਂਟ ਆ। ਇਹ ਮੈਨੂੰ ਦੱਸ ਰਹੀ ਸੀ ਤੇ ਮੈਂ ਇਹਨੂੰ ਕਹਿ ਰਿਹਾ ਸੀ ਕਿ ਤੂੰ ਪਾਗਲ ਹੋ ਗਈ ਆ, ਤੂੰ ਇਹ ਗਲਤੀ ਕਿਉਂ ਕੀਤੀ ਆ। ਉਹ ਇਸ ਤਰ੍ਹਾਂ ਜਤਾ ਰਿਹਾ ਸੀ ਜਿਵੇਂ ਇਹ ਬੱਚਾ ਕਿਸੇ ਹੋਰ ਦਾ ਹੋਵੇ। ਮੈਂ ਤਾਂ ਹੈਰਾਨ ਹੋ ਕੇ ਮਾਸੜ ਦੇ ਮੂੰਹ ਵੱਲ ਵੇਖ ਰਹੀ ਸੀ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਮਾਸੜ ਜੀ ਇਹ ਸਭ ਕਿਉਂ ਬੋਲ ਰਹੇ ਆ। ਮਾਸੀ ਨੇ ਮੈਨੂੰ ਬੜਾ ਬੁਰਾ ਭਲਾ ਬੋਲਿਆ। ਮੈਨੂੰ ਕਹਿਣ ਲੱਗੀ ਕਿ ਤੂੰ ਤਾਂ ਸਾਡੇ ਵੀ ਮੂੰਹ ਤੇ ਕਾਲਖ ਲਵਾ ਦਿੱਤੀ, ਮੈਂ ਤੇਰੇ ਘਰਦਿਆਂ ਨੂੰ ਕੀ ਜਵਾਬ ਦਊਂਗੀ। ਮਾਸੜ ਕਹਿਣ ਲੱਗਾ, ਇਹਦੇ ਘਰਦਿਆਂ ਨੂੰ ਦੱਸਣ ਦੀ ਕੀ ਲੋੜ ਆ, ਤੂੰ ਇਹਨੂੰ ਗੋਲੀਆਂ ਦਵਾ ਤੇ ਇਹਦਾ ਬੱਚੇ ਦਾ ਕੰਮ ਖਤਮ ਕਰ। ਮਾਸੜ ਬਹਾਨੇ ਨਾਲ ਇਸ ਬੱਚੇ ਤੋਂ ਖਹਿੜਾ ਛਡਾਉਣਾ ਚਾਹੁੰਦਾ ਸੀ। ਇਹ ਗੱਲ ਮੈਨੂੰ ਸਮਝ ਲੱਗ ਗਈ ਸੀ। ਮਾਸੀ ਨੇ ਮੈਨੂੰ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਮੈਨੂੰ ਕਹਿਣ ਲੱਗੀ, ਅੱਜ ਤੋਂ ਬਾਅਦ ਤੂੰ ਇਸ ਕਮਰੇ ਵਿੱਚ ਹੀ ਬੰਦ ਰਹੇਂਗੀ। ਮਾਸੀ ਮੈਨੂੰ ਪੁੱਛਣ ਲੱਗੀ, ਮੈਂ ਤਾਂ ਹਰ ਟਾਈਮ ਘਰ ਹੁੰਦੀ ਸੀ ਤੇ ਜੇ ਥੋੜ੍ਹਾ ਟਾਈਮ ਮੈਂ ਬਾਹਰ ਜਾਂਦੀ ਵੀ ਸੀ ਤਾਂ ਤੇਰਾ ਮਾਸੜ ਤਾਂ ਘਰ ਹੀ ਹੁੰਦਾ ਸੀ, ਤੂੰ ਕਿਹੜੇ ਟਾਈਮ ਉਸ ਮੁੰਡੇ ਨੂੰ ਘਰ ਬੁਲਾ ਲਿਆ? ਮੈਂ ਚੁੱਪ ਕਰ ਗਈ ਕਿਉਂਕਿ ਹੁਣ ਮੈਂ ਮਾਸੀ ਨੂੰ ਕੀ ਦੱਸਦੀ, ਪਰ ਮੈਨੂੰ ਮਾਸੜ ਤੇ ਬੜਾ ਗੁੱਸਾ ਆ ਰਿਹਾ ਸੀ ਕਿਉਂਕਿ ਸਭ ਕੁਝ ਉਹਨੇ ਮੇਰੇ ਨਾਲ ਕਰਕੇ ਹੁਣ ਸਾਰਾ ਦੋਸ਼ ਮੇਰੇ ਤੇ ਸੁੱਟ ਦਿੱਤਾ। ਮਾਸੀ ਦੇ ਜਾਣ ਤੋਂ ਬਾਅਦ ਮਾਸੜ ਮੇਰੇ ਕੋਲ ਆਇਆ ਤੇ ਮੈਨੂੰ ਸਫਾਈਆਂ ਜਿਹੀਆਂ ਦੇਣ ਲੱਗਾ। ਮੈਨੂੰ ਕਹਿਣ ਲੱਗਾ ਕਿ ਜੇ ਮੈਂ ਇੱਦਾਂ ਨਾ ਕਹਿੰਦਾ ਤਾਂ ਤੇਰੀ ਮਾਸੀ ਨੇ ਮੈਨੂੰ ਵੀ ਘਰੋਂ ਬਾਹਰ ਕੱਢ ਦੇਣਾ ਸੀ। ਮੈਂ ਮਾਸੜ ਨੂੰ ਕਿਹਾ ਕਿ ਜੇ ਤੁਸੀਂ ਇਹ ਕੰਮ ਕੀਤਾ ਤਾਂ ਤੁਹਾਨੂੰ ਇਹ ਬੱਚਾ ਐਕਸੈਪਟ ਕਰਨਾ ਪਊਗਾ, ਤੁਹਾਨੂੰ ਮੇਰੇ ਨਾਲ ਵਿਆਹ ਕਰਵਾਉਣਾ ਪਊਗਾ, ਜਿਵੇਂ ਮਰਜ਼ੀ ਕਰਵਾਓ। ਮਾਸੜ ਕਹਿਣ ਲੱਗਾ, ਇਹ ਨਹੀਂ ਹੋ ਸਕਦਾ। ਮੈਂ ਕਿਹਾ, ਮੈਨੂੰ ਨਹੀਂ ਪਤਾ, ਪਰ ਹੁਣ ਮੇਰੀ ਜ਼ਿੰਦਗੀ ਬਰਬਾਦ ਹੋ ਗਈ ਆ। ਮਾਸੜ ਕਹਿਣ ਲੱਗਿਆ ਕਿ ਤੈਨੂੰ ਗੋਲੀਆਂ ਦਵਾ ਦੇਣੀਆਂ ਨੇ ਤੇ ਇਸ ਬੱਚੇ ਨੂੰ ਗਿਰਾ ਦੇਣਾ, ਉਸ ਤੋਂ ਬਾਅਦ ਤੂੰ ਵੀ ਟੈਨਸ਼ਨ ਫਰੀ, ਮੈਂ ਵੀ ਟੈਨਸ਼ਨ ਫਰੀ। ਮੈਨੂੰ ਬੜਾ ਡਰ ਲੱਗ ਰਿਹਾ ਸੀ, ਪਤਾ ਨਹੀਂ ਗੋਲੀਆਂ ਖਾ ਕੇ ਕਿੱਦਾਂ ਮੇਰੇ ਨਾਲ ਹੋਣਾ, ਕਿੱਦਾਂ ਨਹੀਂ ਹੋਣਾ। ਪਰ ਮੈਂ ਮਾਸੜ ਨੂੰ ਵਾਰ-ਵਾਰ ਕਹਿ ਰਹੀ ਸੀ ਕਿ ਤੁਸੀਂ ਮੇਰੇ ਨਾਲ ਵਿਆਹ ਕਰਵਾ ਲਵੋ, ਤੁਸੀਂ ਤਾਂ ਮੈਨੂੰ ਪਿਆਰ ਕਰਦੇ ਹੋ, ਪਰ ਮਾਸੜ ਇਸ ਗੱਲ ਤੋਂ ਮੁੱਕਰ ਰਿਹਾ ਸੀ। ਮੈਂ ਮਾਸੜ ਨੂੰ ਕਿਹਾ ਕਿ ਜੇ ਤੁਸੀਂ ਮੇਰੇ ਨਾਲ ਵਿਆਹ ਨਾ ਕਰਵਾਇਆ ਤੇ ਮੈਂ ਸਾਰਿਆਂ ਨੂੰ ਦੱਸ ਦੂੰਗੀ ਕਿ ਬੱਚਾ ਤੁਹਾਡਾ ਆ। ਮਾਸੜ ਕਹਿਣ ਲੱਗਾ, ਤੇਰੀ ਗੱਲ ਤੇ ਕਿਹਨੇ ਯਕੀਨ ਕਰਨਾ ਆ, ਜਿਹਨੂੰ ਦੱਸਣਾ ਦੱਸ ਦੇ, ਬਾਕੀ ਤੇਰੇ ਵਰਗੀ ਕੁੜੀ ਦਾ ਫਾਇਦਾ ਹਰ ਕੋਈ ਉਠਾ ਸਕਦਾ ਆ, ਜਿਹੜੀ ਹੋਵੇ ਹੀ ਇੱਦਾਂ ਦੀ। ਤੂੰ ਰਾਤਾਂ ਨੂੰ ਮੁੰਡੇ ਨਾਲ ਮੋਟਰਾਂ ਤੇ ਤੁਰੀ ਫਿਰਦੀ ਆ, ਤੇਰਾ ਯਕੀਨ ਕਿਹਨੇ ਕਰਨਾ, ਤੇਰਾ ਕਰੈਕਟਰ ਤਾਂ ਪਹਿਲਾਂ ਹੀ ਇੰਨਾ ਗਲਤ ਆ। ਮੈਂ ਤਾਂ ਮਾਸੜ ਦੀ ਗੱਲ ਸੁਣ ਕੇ ਹੈਰਾਨ ਰਹਿ ਗਈ। ਮੈਨੂੰ ਸਮਝ ਲੱਗ ਗਈ ਸੀ ਕਿ ਉਹ ਮੈਨੂੰ ਕੋਈ ਪਿਆਰ ਨਹੀਂ ਕਰਦਾ ਸੀ, ਉਹਨੇ ਤਾਂ ਮੇਰਾ ਫਾਇਦਾ ਚੁੱਕਿਆ ਆ ਤੇ ਮੈਂ ਕਮਲੀ ਉਹਦੇ ਪਿਆਰ ਦੇ ਚੱਕਰ 'ਚ ਫਸ ਗਈ। ਮੇਰੇ ਕੋਲ ਹੁਣ ਕੁਝ ਵੀ ਨਹੀਂ ਰਹਿ ਗਿਆ ਸੀ, ਪਰ ਮੈਂ ਮਾਸੜ ਨੂੰ ਸਬਕ ਸਿਖਾਉਣਾ ਚਾਹੁੰਦੀ ਸੀ। ਮੈਂ ਫੈਸਲਾ ਕਰ ਲਿਆ ਸੀ ਕਿ ਮੈਂ ਮਾਸੀ ਨੂੰ ਸਭ ਕੁਝ ਦੱਸ ਦੂੰਗੀ, ਮੈਨੂੰ ਇਕੱਲੀ ਨੂੰ ਸਜ਼ਾ ਕਿਉਂ ਮਿਲੇ।
ਮੈਂ ਮੌਕਾ ਮਿਲਦੇ ਹੀ ਮਾਸੀ ਨੂੰ ਇਹ ਗੱਲ ਦੱਸ ਦਿੱਤੀ ਕਿ ਮਾਸੜ ਨੇ ਇਹ ਸਭ ਕੀਤਾ। ਪਹਿਲਾਂ ਤਾਂ ਮਾਸੀ ਕਹਿਣ ਲੱਗੀ ਕਿ ਤੂੰ ਉਹਦੇ ਤੇ ਇਲਜ਼ਾਮ ਲਾ ਰਹੀ ਆ ਤੇ ਬਾਅਦ ਵਿੱਚ ਕਹਿਣ ਲੱਗੀ, ਚੱਲ ਕੋਈ ਨਾ, ਤੂੰ ਇਹ ਗੱਲ ਕਿਸੇ ਨੂੰ ਨਾ ਦੱਸੀ, ਮੈਨੂੰ ਤਾਂ ਪਹਿਲਾਂ ਹੀ ਇਹਦੇ ਲੱਛਣਾਂ ਦਾ ਪਤਾ ਆ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਇਹ ਤੇਰੇ ਨਾਲ ਵੀ ਇਸ ਤਰ੍ਹਾਂ ਕਰੇਗਾ। ਮਤਲਬ ਮਾਸੜ ਦਾ ਪਹਿਲਾਂ ਵੀ ਕਿਸੇ ਨਾਲ ਅਫੇਅਰ ਹੋਣਾ, ਤਾਂ ਹੀ ਮਾਸੀ ਇਹ ਸਭ ਕਹਿ ਰਹੀ ਸੀ। ਮਾਸੀ ਨੂੰ ਪਤਾ ਲੱਗਾ ਕਿ ਇਹ ਬੱਚਾ ਮਾਸੜ ਦਾ ਆ ਤਾਂ ਮਾਸੀ ਬਿਲਕੁਲ ਹੀ ਬਦਲ ਗਈ। ਮੈਨੂੰ ਕਹਿਣ ਲੱਗੀ, ਧੀਏ ਕਿਸੇ ਨੂੰ ਨਾ ਇਹ ਗੱਲ ਦੱਸੀ, ਆਪਣੇ ਘਰ ਨਾ ਦੱਸੀ, ਨਹੀਂ ਤਾਂ ਮੇਰੀ ਬਹੁਤ ਬਦਨਾਮੀ ਹੋ ਜਾਣੀ ਆ। ਸ਼ਾਮ ਨੂੰ ਹੀ ਮਾਸੀ ਨੇ ਕਿਸੇ ਬਹਾਨੇ ਨਾਲ ਪ੍ਰੀਤੀ ਨੂੰ ਵੀ ਉਹਦੇ ਘਰ ਭੇਜ ਦਿੱਤਾ ਤਾਂ ਕਿ ਇਹ ਸਭ ਪ੍ਰੀਤੀ ਨੂੰ ਨਾ ਪਤਾ ਲੱਗ ਜਾਵੇ, ਘਰ ਦੀ ਗੱਲ ਘਰ ਵਿੱਚ ਰਹਿ ਜਾਵੇ। ਮੈਨੂੰ ਬੜਾ ਗੁੱਸਾ ਆ ਰਿਹਾ ਸੀ ਕਿ ਮੇਰੇ ਵਾਰੀ ਤਾਂ ਮਾਸੀ ਬੜਾ ਰੌਲਾ ਪਾ ਰਹੀ ਸੀ ਤੇ ਹੁਣ ਆਪਣੇ ਘਰ ਵਾਲੇ ਵਾਰੀ ਚੁੱਪ ਹੋ ਗਈ। ਮੈਂ ਮਾਸੀ ਨੂੰ ਕਿਹਾ ਕਿ ਮਾਸੜ ਨੂੰ ਸਜ਼ਾ ਮਿਲਣੀ ਚਾਹੀਦੀ ਆ। ਮਾਸੀ ਕਹਿਣ ਲੱਗੀ, ਮੇਰਾ ਘਰ ਬਰਬਾਦ ਹੋ ਜਾਊਗਾ, ਜੇ ਮੇਰੇ ਮੁੰਡੇ ਨੂੰ ਪਤਾ ਲੱਗ ਗਿਆ ਤਾਂ ਉਹਨਾਂ ਨੇ ਸਾਰੀ ਉਮਰ ਆਪਣੇ ਪਿਓ ਨੂੰ ਨਹੀਂ ਬੁਲਾਉਣਾ, ਇਸ ਕਰਕੇ ਧੀਏ ਤੂੰ ਚੁੱਪ ਰਹਿ। ਪਰ ਮੈਂ ਚੁੱਪ ਨਾ ਰਹੀ। ਮੈਂ ਆਪਣੀ ਮੰਮੀ ਨੂੰ ਫੋਨ ਕਰਕੇ ਬੁਲਾ ਲਿਆ ਤੇ ਮੈਂ ਉਹਨਾਂ ਨੂੰ ਸਭ ਕੁਝ ਦੱਸ ਦਿੱਤਾ। ਹੁਣ ਇਹ ਗੱਲ ਸਾਡੇ ਸਾਰੇ ਘਰ ਵੀ ਪਤਾ ਲੱਗ ਗਈ ਸੀ। ਪਹਿਲਾਂ ਤਾਂ ਮਾਸੀ ਮੁੱਕਰ ਰਹੀ ਸੀ, ਪਰ ਬਾਅਦ ਵਿੱਚ ਮਾਸੀ ਕਹਿਣ ਲੱਗੀ ਕਿ ਮੈਨੂੰ ਨਹੀਂ ਪਤਾ ਲੱਗਾ ਇਹ ਸਭ ਕਦੋਂ ਹੋ ਗਿਆ। ਮੇਰਾ ਤਾਇਆ ਕਹਿਣ ਲੱਗਾ ਕਿ ਆਪਣੀ ਧੀ ਆਪਣੇ ਘਰ ਹੀ ਸੇਫ ਹੁੰਦੀ ਆ, ਬੇਗਾਨਾ ਕਿਹੜਾ ਆਪਣੀ ਧੀ ਨੂੰ ਧੀ ਸਮਝਦਾ, ਆਪਣੀ ਗਲਤੀ ਆ, ਆਪਾਂ ਆਪਣੀ ਧੀ ਨੂੰ ਆਪਣੇ ਘਰ ਹੀ ਰੱਖਣਾ ਸੀ। ਹਰ ਵਾਰ ਕੁੜੀ ਦੀ ਥੋੜ੍ਹਾ ਗਲਤੀ ਹੋ ਗਈ, ਇਹੋ ਜਿਹੇ ਦਰਿੰਦੇ ਵੀ ਕੁੜੀਆਂ ਨੂੰ ਬਦਨਾਮ ਕਰ ਦਿੰਦੇ ਆ, ਜਵਾਨ ਕੁੜੀਆਂ ਦਾ ਫਾਇਦਾ ਚੁੱਕ ਲੈਂਦੇ ਆ। ਘਰਦਿਆਂ ਨੇ ਮੈਨੂੰ ਉੱਥੋਂ ਲਿਜਾਣ ਦਾ ਫੈਸਲਾ ਕੀਤਾ ਤੇ ਘਰ ਲਿਜਾ ਕੇ ਮੈਨੂੰ ਬੱਚਾ ਗਿਰਾਉਣ ਦੀਆਂ ਗੋਲੀਆਂ ਵੀ ਖਵਾਈਆਂ। ਉਸ ਟਾਈਮ ਜੋ ਮੈਨੂੰ ਦਰਦ ਹੋਇਆ ਉਹ ਮੇਰੇ ਕੋਲੋਂ ਝੱਲਿਆ ਹੀ ਨਹੀਂ ਜਾ ਰਿਹਾ ਸੀ। ਮੇਰੇ ਘਰਦਿਆਂ ਨੇ ਮੇਰੀ ਬੜੀ ਕੇਅਰ ਕੀਤੀ। ਮੈਨੂੰ ਅਹਿਸਾਸ ਹੋਇਆ ਕਿ ਘਰਦਿਆਂ ਤੋਂ ਵੱਧ ਕੇ ਹੋਰ ਕੋਈ ਨਹੀਂ ਹੁੰਦਾ। ਛੋਟੀ ਉਮਰ ਵਿੱਚ ਬੱਚੇ ਭਟਕ ਜ਼ਰੂਰ ਜਾਂਦੇ ਨੇ, ਪਰ ਆਪਣੇ ਮਨ ਨੂੰ ਕਾਬੂ ਰੱਖਣਾ ਚਾਹੀਦਾ, ਕਿਉਂਕਿ ਘਰਦਿਆਂ ਤੋਂ ਬਿਨਾਂ ਹੋਰ ਕੋਈ ਸਾਥ ਨਹੀਂ ਨਿਭਾਉਂਦਾ। ਸਭ ਫਾਇਦਾ ਚੁੱਕ ਕੇ ਬਾਅਦ ਵਿੱਚ ਛੱਡ ਜਾਂਦੇ ਨੇ। ਘਰਦਿਆਂ ਨੇ ਮਾਸੜ 'ਤੇ ਬਲਾਤਕਾਰ ਦਾ ਕੇਸ ਪਵਾ ਦਿੱਤਾ ਤੇ ਮਾਸੜ ਨੂੰ ਜੇਲ੍ਹ ਭੇਜ ਦਿੱਤਾ ਗਿਆ ਤੇ ਇੰਨੀਆਂ ਗਲਤੀਆਂ ਦੇ ਬਾਵਜੂਦ ਵੀ ਘਰਦਿਆਂ ਨੇ ਮੇਰਾ ਬੜਾ ਸਾਥ ਦਿੱਤਾ। ਮੈਨੂੰ ਇਹ ਅਹਿਸਾਸ ਹੋਇਆ ਕਿ ਮੈਂ ਬਹੁਤ ਗਲਤ ਕੀਤਾ ਆ। ਇਹ ਉਮਰ ਵਿੱਚ ਸਾਨੂੰ ਆਪਣੇ ਆਪ ਨੂੰ ਸਾਂਭਣਾ ਚਾਹੀਦਾ। ਨਿਆਣਪੁਣੇ ਵਿੱਚ ਕੀਤੀਆਂ ਗਲਤੀਆਂ ਸਾਨੂੰ ਸਾਰੀ ਉਮਰ ਲਈ ਦਾਗੀ ਕਰ ਦਿੰਦੀਆਂ ਨੇ। ਬੇਸ਼ੱਕ ਘਰਦੇ ਸਾਨੂੰ ਮਾਫ਼ ਕਰ ਦਿੰਦੇ ਨੇ, ਪਰ ਆਪਣੇ ਮਨ 'ਤੇ ਬਹੁਤ ਵੱਡਾ ਬੋਝ ਲੈ ਕੇ ਸਾਰੀ ਜ਼ਿੰਦਗੀ ਕੱਢਣੀ ਪੈਂਦੀ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।